ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ ਅਜਨਾਲੇ ਦੇ ਪਿੰਡ ਗੱਗੜ ਦੇ ਵਿੱਚ ਖੜ੍ਹੇ ਹਾਂ। ਗੱਗੜ ਪਿੰਡ ਬਿਲਕੁਲ ਰਾਵੀ ਦਰਿਆ ਦੇ ਕੰਢੇ ਤੇ ਆ, ਭਾਰਤ ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ। ਔਰ ਇਸ ਪਿੰਡ ਦੇ ਵਿੱਚ ਵੀ 8-8 ਫੁੱਟ ਪਾਣੀ ਸੀਗਾ, ਘਰਾਂ ਦੇ ਵਿੱਚ 6-6, 7-7 ਫੁੱਟ ਪਾਣੀ ਜਿਹੜਾ ਚਲਾ ਗਿਆ। ਔਰ ਇਸ ਪਿੰਡ ਦੇ ਲਗਭਗ 100 ਘਰ ਸੀਗਾ, ਜਿਨ੍ਹਾਂ ਚੋਂ 75-80 ਘਰ ਜਿਹੜੇ ਉਹ ਬਹਿ ਗਏ, ਜਾਣੇ ਢੱਠਣ, ਕੁਝ ਢੱਠ ਗਏ ਆ, ਕੁਝ ਢੱਠਣ ਲਈ ਤਿਆਰ ਨੇ, ਡਿੱਗਣ ਵਾਲੇ ਆ, ਲੋਕ ਵਿਚਾਰੇ ਬਾਹਰ ਸੌਂਦੇ ਆ। ਸੋ ਮੈਂ ਉਹ ਮੌਕਾ ਦੇਖਣ ਆਇਆ ਸੀਗਾ। ਵੈਸੇ ਅਸੀਂ ਆਪਣੀਆਂ ਟੀਮਾਂ ਭੇਜ ਕੇ ਸਰਕਾਰੀ ਇਹ ਘਰ ਲਿਖਾਏ ਵੀ ਆ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ, ਘਰਾਂ ਦੇ ਉੱਤੇ ਵੀ ਜਿਹੜਾ ਮੁਆਵਜ਼ਾ ਦੇ ਰਹੀ, ਉਹ ਇਕੱਲੇ ਫਸਲਾਂ ਤੇ ਨਹੀਂ, ਘਰਾਂ ਦੇ ਉੱਤੇ ਮੁਆਵਜ਼ਾ ਦੇ ਰਹੀ ਆ। ਔਰ ਜਿਹੜਾ ਡੰਗਰ ਵੱਛਾ ਸਾਡਾ ਕਿਤੇ ਕੋਈ ਗੁੰਮ ਹੋ ਗਿਆ, ਰੁੜ੍ਹ ਗਿਆ, ਉੱਤੇ ਮੁਆਵਜ਼ਾ ਦੇ ਰਹੀ ਹੈ। ਸੋ ਮੈਂ ਇਹ ਦੇਖਿਆ, ਪੂਰਾ ਪਿੰਡ ਬਹੁਤ ਬੁਰੀ ਹਾਲਤ ਹੈ ਸਾਰੇ ਪਿੰਡ ਦੀ। ਪਹਿਲਾਂ ਆਹੀ ਪਰ ਉਦੋਂ ਪਾਣੀ ਬਹੁਤ ਜ਼ਿਆਦਾ ਸੀਗਾ, ਬੇੜੀਆਂ ਤੇ ਦੇਖ ਕੇ ਗਏ, ਪਰ ਅੱਜ ਸਾਰਾ ਵਿੱਚ ਦੇਖ ਕੇ ਮਨ ਨੂੰ ਦੁੱਖ ਹੋਇਆ ਕਿ ਗਰੀਬ ਲੋਕਾਂ ਦੇ ਘਰ ਜਿਹੜੇ ਆ ਹੜ੍ਹ ਨੇ ਕਿੱਦਾਂ ਬਰਬਾਦ ਕਰਤੇ ਆ। ਪਰ ਸਾਡੀ ਸਰਕਾਰ ਦਾ ਇਹਨਾਂ ਦਾ ਵਾਅਦਾ ਕਿ ਅਸੀਂ ਇਹਨਾਂ ਦੀ ਮਦਦ ਕਰਾਂਗੇ ਔਰ ਇਸ ਪਿੰਡ ਨੂੰ ਵੀ ਦੁਬਾਰਾ ਬਿਲਡ ਕਰਾਂਗੇ, ਵਧੀਆ ਢੰਗ ਦੇ ਨਾਲ ਇਹਨਾਂ ਦੀ ਮਦਦ ਕਰਕੇ ਦੁਬਾਰਾ ਇਹਨਾਂ ਨੂੰ ਪੈਰਾਂ ਸਿਰ ਤੇ ਕਰਾਂਗੇ।